ਇਹ ਅਧਿਕਾਰ ਕਿਉਂਕਿ ਕਾਨੂੰਨ ਬਣਾਉਣ, ਜਿਹਨੇ ਕਾਨੂੰਨ ਬਣਾਇਆ ਉਹਨੂੰ ਹੀ ਹੱਕ ਹੈ।
ਹੂੰ ਹੂੰ
ਕਾਨੂੰਨ ਬਣਾਉਣ ਬਣਾਉਣ ਦਾ ਸਾਡੇ ਸੰਵਿਧਾਨ 'ਚ ਕੌਣ ਹੈ? ਕਾਨੂੰਨ ਬਣਾਉਂਦੀ ਹੈ ਸਾਡੀ ਸੰਸਦ ਜਾਂ ਵਿਧਾਨ ਸਭਾਵਾਂ।
ਬਿਲਕੁਲ।
ਤੇ ਜਾਂ ਫਿਰ ਸਾਡੇ ਕੋਲ ਅਧਿਕਾਰ ਹੈ ਕਿ ਸੁਪਰੀਮ ਕੋਰਟ ਜਾਂ ਹਾਈ ਕੋਰਟ ਕੋਈ ਡਾਇਰੈਕਸ਼ਨ ਦੇ ਦੇ ਆਪਦੀ ਸਟੇਟ 'ਚ, ਸੁਪਰੀਮ ਕੋਰਟ ਦੇ ਦੇ ਕੇਂਦਰ 'ਚ, ਪੂਰੇ ਭਾਰਤ 'ਚ, ਤੇ ਜਾਂ ਫਿਰ ਆਰਡੀਨੈਂਸ ਜਾਰੀ ਕਰੇ।
ਹਾਂਜੀ। ਹੂੰ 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 ਹੂੰ
ਜੇ ਕੇਂਦਰ 'ਚ ਹੈ ਤਾਂ ਰਾਸ਼ਟਰਪਤੀ ਕਰਨ ਤੇ ਜੇ ਸੂਬਿਆਂ 'ਚ ਤਾਂ ਗਵਰਨਰ ਕਰਨ।
ਹੂੰ ਹੂੰ
ਇਸ ਤੋਂ ਬਗੈਰ ਕਾਨੂੰਨ ਨੂੰ ਬਦਲਿਆ ਨਹੀਂ ਜਾ ਸਕਦਾ।
ਹੂੰ
ਇਹਨਾਂ 'ਚੋਂ ਕੋਈ ਵੀ ਤਰੀਕਾ ਨਹੀਂ ਅਪਣਾਇਆ ਗਿਆ।
ਹੂੰ
ਇੱਕ ਬਾਬੂ ਨੇ ਬੈਠ ਕੇ ਇਹ ਜਾਰੀ ਕਰਤਾ। ਹੁਣ ਕੋਈ ਕਹੂ ਜੀ ਸੈਕਟਰੀ ਨੂੰ ਤੁਸੀਂ ਬਾਬੂ ਕਹਿੰਦੇ ਹੋ, ਮੈਂ ਇਹਦੀ ਉਦਾਹਰਨ ਤਾਂ ਦੇ ਰਿਹਾ, ਬਾਬੂ ਮੈਂ ਕਿਉਂ ਕਹਿ ਰਿਹਾ।
ਹੂੰ ਹੂੰ
ਇੱਕ ਵਾਰੀ ਸੀਗੇ ਡੀਜੀਪੀ ਪੰਜਾਬ ਦੇ, ਉਹ ਟ੍ਰਿਬਿਊਨ ਦੇ ਐਡੀਟਰ ਨੂੰ ਮਿਲਣ ਗਏ ਕੋਈ ਖਬਰ ਖੋਰ ਦੇ ਸੰਬੰਧ ਚ,
ਹੂੰ ਹੂੰ ਅੱਛਾ ਜੀ।
ਤੇ ਉਹਨੇ ਦੱਸਿਆ ਮੈਂ ਕੌਣ ਆ।
ਹੂੰ
ਅੱਛਾ ਅੱਛਾ ਆਪ ਦਰੋਗਾ ਹੋ।
<laughs> ਠੀਕ ਹੈ।
ਕਹਿਣਗੇ ਨਹੀਂ ਜੀ ਮੈਂ ਡੀਜੀਪੀ ਹਾਂ।
ਹਾਂ।
ਉਹ ਬੜਾ ਦਰੋਗਾ ਹੋ ਨਾ, ਯਾਨੀ ਕਿ ਦਰੋਗਾ ਤਾਂ ਦਰੋਗਾ ਹੀ ਹੁੰਦਾ ਹੈ, ਇਦਾਂ ਹੀ ਬਾਬੂ ਤਾਂ ਬਾਬੂ ਹੀ ਹੈ।
ਹੂੰ ਹਾਂ। ਹੂੰ
ਉਹ ਬਾਬੂ ਉੱਥੇ ਕਲਰਕ ਹੈ, ਸੁਪਰਡੈਂਟ ਹੈ, ਐਡਮਿਨਿਸਟ੍ਰੇਟਿਵ ਅਫਸਰ ਹੈ ਜਾਂ ਸੈਕਟਰੀ ਹੈ, ਜੁਆਇੰਟ ਹੈ ਤਾਂ ਬਾਬੂ ਨਾ।
ਹੂੰ ਹੂੰ
ਇੱਕ ਬਾਬੂ ਨੇ ਸਾਡੇ ਦੇਸ਼ ਦੇ ਕਾਨੂੰਨ ਨੂੰ ਬਦਲਤਾ, ਜਦ ਕਿ ਉਹਦੇ ਕੋਲ ਤਾਂ ਉਸ ਨੂੰ ਕਈ ਜਗ੍ਹਾ ਤੇ ਇੰਟਰਪ੍ਰੀਟ ਕਰਨ ਦਾ ਵੀ ਅਧਿਕਾਰ ਨਹੀਂ, ਉਹ ਵੀ ਮੰਤਰੀ ਦੇ ਦਸਤਖਤਾਂ ਨਾਲ।
ਹੂੰ ਹਾਂਜੀ।
ਠੀਕ ਹੈ। ਸੋ ਇਹ ਕਾਨੂੰਨ ਬਦਲਿਆ ਹੀ ਨਹੀਂ ਜਾ ਸਕਦਾ ਸੀ।
ਹੂੰ
ਇਹ ਗੈਰ ਸੰਵਿਧਾਨਕ ਗੈਰ ਕਾਨੂੰਨੀ ਨੋਟੀਫਿਕੇਸ਼ਨ ਸੀ, ਅਠਾਈ ਵਾਲੀ ਵੀ, ਚਾਰ ਵਾਲੀ।
ਹੂੰ ਹੂੰ
ਇਹ ਤੇ ਅਸੀਂ ਚੁੱਪ ਰਹੇ ਸੀ, ਇਹੀ ਕਹਿ ਗਏ ਨੋਟੀਫਿਕੇਸ਼ਨ ਗਲਤ ਹੈ, ਸਾਨੂੰ ਮਨਜ਼ੂਰ ਨਹੀਂ।
ਹਾਂ।
ਮੰਨ ਲਓ ਇਹ ਨੋਟੀਫਿਕੇਸ਼ਨ ਠੀਕ ਹੁੰਦੀ ਫਿਰ ਮਨਜ਼ੂਰ ਹੋ ਗਈ ਸੀ।
ਫਿਰ ਮਨਜ਼ੂਰ ਹੋ ਗਈ ਸੀ।
ਯਾਨੀ ਕਿ ਕਿਸੇ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰ ਲਓ ਤੇ ਉਹਨੂੰ ਥੋੜ੍ਹੇ ਘਣੇ ਪੈਸੇ ਦੇ ਕੇ ਬਣਾ ਦਿਓ, ਰਜਿਸਟਰੀ ਕਰਾਓ ਨਾ, ਕਬਜ਼ਾ ਕਰੀ ਰੱਖੋ, ਫਿਰ ਉਹ ਜਾਇਜ਼ ਹੋ ਗਿਆ।
ਹੂੰ ਹੂੰ ਹੂੰ
ਸੋ ਇਹ ਸੀ ਪਹਿਲਾ ਸਵਾਲ ਵੱਡਾ ਜਿਹੜਾ ਪੰਜਾਬ ਦੇ ਵਿੱਚ ਚੁੱਕਿਆ ਨਹੀਂ ਗਿਆ ਕਿਸੇ ਤਰ੍ਹਾਂ।
ਹਾਂਜੀ।
ਹਾਲਾਂਕਿ ਪੰਜਾਬ 'ਚ ਇਹ ਤਾਂ ਹੈ ਨਹੀਂ ਕੋਈ ਬੁੱਧੀਜੀਵੀਆਂ ਦੀ ਕਮੀ ਹੈ।
ਹੂੰ ਹੂੰ।